ਸਰਦਾਰ ਜੀ, ਇੱਕ ਗੱਲ ਕਹਿਣਾ ਸੀਗਾ।
ਹਾਂ ਜੀ।
ਮਖਾਂ ਸਮਰਾਲੇ ਮੈਂ 10 ਸਾਲ ਲਾ ਕੇ ਆਇਆ।
ਹਾਂ।
ਉਹ ਸਰਦਾਰ ਹੈਗਾ, ਉਹਦੇ ਲਵੇ 10 ਸਾਲ ਲਾ ਕੇ ਆਇਆ, ਬੜੇ ਬੜੇ ਬੰਦੇ ਨਾਲ ਤਗੜਾ ਆੜੀ ਸੀਗਾ।
ਬੰਦਿਆਂ ਨਾਲ?
ਹਾਂ ਜੀ।
ਹਾਂ।
ਬੜੇ ਬੜੇ ਮੰਤਰੀ ਆਉਂਦਾ ਸੀਗਾ।
ਹਾਂ।
ਤੁਸੀਂ ਵੀ ਉਹ ਜਿਹਾ ਦੇਖੋ ਤੇ ਚੰਗਾ ਬੰਦੇ ਦੇਖੋ।
ਵੀ ਮੰਨ ਕੇ ਚੱਲ ਤੂੰ ਐਂ ਕਹਿਣਾ।
ਹਾਂ ਜੀ।
ਵੀ ਆਪਾਂ ਵੀ ਚੰਗੇ ਚੰਗੇ ਬੰਦਿਆਂ ਨਾਲ ਆੜੀ ਪਾਈਏ।
ਹਾਂ ਜੀ।
ਹੈਂ?
ਹਾਂ ਜੀ।
ਆਪਾਂ ਨੇ ਕੀ ਕਰਨਾ? ਨਾ ਤਾਂ ਕੋਈ ਆਪਾਂ ਨੇ ਕਬਜ਼ਾ ਲੈਣਾ ਹੈ, ਨਾ ਕੋਈ ਆਪਾਂ ਨੇ ਗਲਤ ਕੰਮ ਕਰਨਾ ਹੈ।
ਹਾਂ ਜੀ। ਹਾਂ ਜੀ।
ਬਾਕੀ ਜਿਹੜੀ ਰਹਿ ਗਈ ਆੜੀ ਵਾਲੀ ਗੱਲ, ਤੈਨੂੰ ਸਮਝਾਉਣਾ ਮੈਂ।
ਹਾਂ ਜੀ। ਹਾਂ ਜੀ।
ਠੀਕ ਆ? ਇਹ ਜਿਹੜੇ ਆੜੀ ਨੇ, ਜਿਹੜੇ ਤੂੰ ਮੰਤਰੀ ਕਹਿਣਾ, ਇਹ ਤਾਂ ਮੰਨ ਕੇ ਚੱਲੋ ਜਿਹੜੀ ਸਰਕਾਰ ਆ ਉਹਦਾ ਹੀ ਮੰਤਰੀ ਹੋਊਗਾ।
ਹਾਂ ਜੀ। ਹਾਂ ਜੀ।
ਠੀਕ ਆ?
ਹਾਂ ਜੀ।
ਜਿਵੇਂ ਪੁਲਿਸ ਅਫਸਰ ਹੋ ਗਏ ਜਾਂ ਬੜੇ ਕੋਈ ਅਹੁਦੇ ਤੇ ਹੋ ਗਿਆ ਬੰਦਾ, ਉਹ ਓਨਾ ਟਾਈਮ ਹੀ ਹੋਊਗਾ ਜਿੰਨਾ ਟਾਈਮ ਦੀ ਉਹਨਾਂ ਦੀ ਮੰਨ ਨੌਕਰੀ ਹੁੰਦੀ ਆ, ਜੌਬ ਹੁੰਦੀ ਆ।
ਹਾਂ ਜੀ। ਹਾਂ ਜੀ।
ਠੀਕ ਆ?
ਹਾਂ ਜੀ।
ਜਿਹੜੀ ਆਪਣੀ ਆੜੀ ਆ, ਠੀਕ ਆ, ਤੈਨੂੰ ਗੱਲ ਸਮਝਾਉਣਾ ਮੈਂ, ਫੇਰ ਵੀ ਨਾ ਦੁਬਾਰੇ ਕਦੇ ਗੱਲ ਧਿਆਨ 'ਚ ਰੱਖੀਂ।
ਹਾਂ ਜੀ।
ਠੀਕ ਆ? ਵੀ ਆਪਣੀ ਆੜੀ ਹੈਗੀ ਆ ਗੁਰੂ ਗੋਬਿੰਦ ਸਿੰਘ ਜੀ ਨਾਲ, ਕਲਗੀਆਂ ਵਾਲੇ ਨਾਲ, ਸੱਚੇ ਪਾਤਸ਼ਾਹ ਨਾਲ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ।
ਠੀਕ ਆ ਜੀ।
ਠੀਕ ਆ?
ਹਾਂਜੀ।
ਜਿਹੜੇ ਇਹ ਮੰਤਰੀ ਨੇ, ਇਹ ਵੀ ਉੱਥੇ ਜਾ ਕੇ ਸੁੱਖਾਂ ਸੁੱਖਦੇ ਨੇ ਵੀ ਮਾਲਕਾ ਮੈਂ ਮੰਤਰੀ ਬਣ ਜਾਂ। ਪੁਲਿਸ ਵਾਲੇ ਨੇ ਜਿਹੜੇ ਤੂੰ ਕਹਿਣਾ, ਜਿਹੜੇ ਉਹ ਬੰਦੇ ਦੇ ਘਰੇ ਮੰਨ ਆਉਂਦੇ ਤੇ, ਉਹ ਵੀ ਉੱਥੇ ਜਾ ਕੇ ਮੱਥੇ ਟੇਕ ਕੇ ਕਹਿੰਦੇ ਨੇ ਵੀ ਸਾਨੂੰ ਐਦੂੰ ਹੋਰ ਉੱਪਰਲਾ ਮੰਨ ਰੈਂਕ ਮਿਲ ਜਵੇ।
ਹਾਂ ਜੀ। ਹਾਂਜੀ। ਠੀਕ ਹੈ ਜੀ।
ਠੀਕ ਆ?
ਹਾਂਜੀ।
ਤੈਨੂੰ ਗੱਲ ਇਹ ਮੈਂ ਸਮਝਾਉਣਾ ਧਿਆਨ ਨਾਲ, ਠੀਕ ਆ? ਜੇ ਮੰਨ ਕੇ ਚੱਲੋ ਦੋਸਤੀ ਕਰਨੀ ਆ ਜਾਂ ਆੜੀ ਪਾਉਣੀ ਆ ਤਾਂ ਪਰਮਾਤਮਾ ਨਾਲ ਪਾਓ।
ਠੀਕ ਹੈ।
ਠੀਕ ਆ? ਵੀ ਪਰਮਾਤਮਾ ਦੀ ਇਹੀ ਜਿਹੀ ਆੜੀ ਆ, ਜੇ ਤਾਂ ਕੇਰਾਂ ਲਾ ਲਈ ਨਾ ਟੁੱਟੇ। ਜਿਹੜੇ ਹੋਰ ਤੇਰੇ ਆੜੀ ਦੋਸਤ ਹੋਣਗੇ ਜਾਂ ਕੋਈ ਹੋਰ ਉਰੇ ਵਾਲੇ ਨੇ, ਧਰਤੀ ਵਾਲੇ, ਇਹ ਤਾਂ ਮੰਨ ਕੇ ਚੱਲ ਟੁੱਟਦੀਆਂ ਰਹਿੰਦੀਆਂ ਨੇ, ਲੱਗਦੀਆਂ ਰਹਿੰਦੀਆਂ ਨੇ।
ਹਾਂਜੀ।
ਆਪਾਂ ਨੂੰ ਉਹ ਸੱਚੇ ਪਾਤਸ਼ਾਹ ਦੀ ਮੰਨ ਕੇ ਚੱਲੋ ਉਹਦੀ ਆੜੀ ਚਾਹੀਦੀ ਆ ਆਪਾਂ ਨੂੰ।
ਹਾਂ ਜੀ।
ਠੀਕ ਆ? ਸਾਰੀ ਦੁਨੀਆ ਜਿੰਨੇ ਮੰਤਰੀ ਨੇ, ਜਿੰਨੇ ਵੀ ਬੜੇ ਬੰਦੇ ਨੇ, ਸਭ ਉੱਥੇ ਜਾ ਕੇ ਸਿਰ ਝੁਕਾਉਂਦੇ ਨੇ, ਉਹ ਤੋਂ ਚੀਜ਼ਾਂ ਮੰਗਦੇ ਨੇ।
ਹਾਂ ਜੀ।
ਠੀਕ ਆ?
ਹਾਂ ਜੀ।
ਜਦ ਆਪਾਂ ਉਹਦਾ ਪਰਮਾਤਮਾ ਦਾ ਨਾਂ ਲੈਂਦੇ ਆ ਦੋ ਟਾਈਮ।
ਹਾਂ ਜੀ।
ਹੁਣ ਦੇਖ, ਤੂੰ ਵੀ ਪਹਿਲਾਂ ਨਸ਼ਾ ਪੱਤਾ ਕਰਦਾ ਤੀ, ਦਾਰੂ ਪੀਂਦਾ ਤੀ, ਜਿੱਦਣ ਦਾ ਸਾਡੇ ਨਾਲ ਆਇਆ ਤੂੰ ਇਹ ਗੱਲਾਂ ਛੱਡ ਗਿਆ।
ਹਾਂ ਜੀ।
ਠੀਕ ਆ?
ਹਾਂ ਜੀ।
ਤੂੰ ਮੰਨਦਾ, ਹੁਣ ਮੰਨ ਕੇ ਚੱਲੋ ਭੋਲੇਨਾਥ ਨੂੰ ਮੰਨਦਾ, ਇੱਕ ਉਹਨੂੰ ਮੰਨਦਾ ਆਪਣੇ ਹਨੂਮਾਨ ਜੀ ਨੂੰ।
ਹਾਂ ਜੀ।
ਤੂੰ ਰੋਜ਼ ਪਾਠ ਕਰਦਾ ਸ਼ਾਮ ਨੂੰ।
ਹਾਂ ਜੀ।
ਤੂੰ ਦੇਖ, ਤੇਰਾ ਫਰਕ ਨਹੀਂ ਪੈਣ ਲੱਗ ਗਿਆ?
ਪੈਂਦਾ ਜੀ।
ਤੇਰੇ ਘਰੇ ਕੰਮ ਕੋਈ ਰੌਲਾ ਪੈਣੋਂ ਹਟ ਗਿਆ, ਅੱਗੇ ਜਿਵੇਂ ਤੈਨੂੰ ਟੈਨਸ਼ਨ ਰਹਿੰਦੀ ਤੀ, ਉਹ ਖਤਮ ਹੋ ਗਈ।
ਹਾਂ ਜੀ।
ਫੇਰ ਆਪਾਂ ਨੇ ਮੰਨ ਕੇ ਚੱਲ ਜਿਹੜੀ ਤੂੰ ਆੜੀ ਵਾਲੀ ਗੱਲ ਕਰਦਾ ਵੀ ਆੜੀ ਕਰ ਲਾਓ ਪ੍ਰਮਾਤਮਾ ਨਾਲ, ਉਹਨੂੰ ਆੜੀ ਬਣਾਓ।
ਠੀਕ ਹੈ ਜੀ।
ਸਾਰੀ ਦੁਨੀਆ ਉਹ ਤੋਂ ਚੱਲਦੀ ਆ, ਠੀਕ ਆ?
ਹਾਂ ਜੀ।
ਆਪਣੀ ਆੜੀ ਪ੍ਰਮਾਤਮਾ ਨਾਲ ਆ। ਨਾ ਤੂੰ ਐਂ ਦੱਸ, ਆਪਣਾ ਕਦੇ ਕੋਈ ਕੰਮ ਰੁਕਿਆ?
ਨਾ ਜੀ।
ਕੋਈ ਕੰਮ ਖੜਿਆ ਆਪਣਾ ਅੱਜ ਤੱਕਰ?
ਨਾ ਜੀ, ਜਮੇ ਨਹੀਂ।
ਫੇਰ ਆਪਾਂ ਨੇ ਬੜੇ ਬੜੇ ਬੰਦਿਆਂ ਨਾਲ ਆੜੀ ਕੀ ਕਰਾਉਣੀ ਆ? ਬੜਾ ਬੰਦਾ ਤਾਂ ਠੀਕ ਆ, ਬੜਾ ਬੰਦਾ ਉਹਦੇ ਨਾਲ ਆੜੀ ਪਾਊਗਾ ਜਿੱਥੋਂ ਅਗਲੇ ਨੂੰ ਕੁਛ ਲੱਗਦਾ ਹੁੰਦਾ ਵੀ ਉਰੋਂ ਮੈਨੂੰ ਕੁਛ ਖਾਣ ਖੱਟਣ ਨੂੰ ਮਿਲੂਗਾ, ਤਾਂ ਤੇਰੇ ਨਾਲ ਆੜੀ ਪਾਊਗਾ। ਪਰਮਾਤਮਾ ਜਿਹੜੀ ਪਰਮਾਤਮਾ ਚੀਜ਼ ਇਹੀ ਜੀ ਆ, ਇਹਦੇ ਨਾਲ ਗਰੀਬ ਦੀ ਵੀ ਆੜੀ ਆ, ਅਮੀਰ ਦੀ ਵੀ ਆ, ਜਿਹਾ ਜਿਹਾ ਮਰਜ਼ੀ ਬੰਦਾ ਇਹਦੇ ਨਾਲ ਆੜੀ ਪਾ ਲਓ। ਸਮਝ ਗਿਆ ਗੱਲ ਮੇਰੀ?
ਹਾਂ ਜੀ, ਹਾਂ।
ਹਾਂ, ਵੀ ਰੱਬ ਨਾਲ ਆੜੀ ਪਾਓ, ਹੋਰ ਨਾਲ ਨਾ ਕਿਸੇ ਨਾਲ ਪਾਓ। ਠੀਕ ਆ?
ਹਾਂ ਜੀ, ਹਾਂ।
ਹਾਂ।